ਚਾਹੁੰਦਾ ਕਿ ਤੁਸੀਂ ਉੱਦਾਂ ਚਲੋ, ਜਿੱਦਾਂ ਸ਼ੇਅਰ ਕਰਦੇ ਤੁਸੀਂ ਹੋਰ ਵੀ ਫੋਟੋਆਂ ਦੀਆਂ, ਹਨਾ, ਕਈ ਦੇਵੀ ਦੇਵਤੇ ਆ। ਮੈਨੂੰ ਇੰਨਾ ਪਤਾ ਆਪਣੇ ਜਿੰਨੇ ਵੀ ਆ ਨਾ ਬੰਦੇ, ਆਪਣੇ ਰਵਿਦਾਸੀਆ ਪਰਿਵਾਰ ਦੇ, ਹਨਾ, ਇਹ ਸਾਰੇ ਧਰਮਾਂ ਨੂੰ ਮੰਨਦੇ ਆ। ਇਸ ਗੱਲੋਂ ਇਹਨਾਂ ਨੂੰ ਸਲੂਟ ਆ। ਕੋਈ ਮਾਤਾ ਨਹੀਂ ਛੱਡੀ ਇਹਨਾਂ ਨੇ, ਕੋਈ ਸ਼ਿਵ ਜੀ ਨਹੀਂ ਛੱਡਿਆ, ਪਾਰਵਤੀ ਮਾਤਾ ਤੇ ਸ਼ਿਵ ਜੀ ਭਗਵਾਨ, ਕ੍ਰਿਸ਼ਨ ਭਗਵਾਨ, ਰਾਮ, ਪਤਾ ਨਹੀਂ ਕਿੰਨੇ ਦੇਵੀ ਦੇਵਤੇ ਆ। ਮੇਰੇ ਖਿਆਲ 33 ਕਰੋੜ ਦੇਵੀ ਦੇਵਤੇ ਸਾਰੇ ਇਹਨਾਂ ਨੇ ਮੰਨੇ ਆ। ਤੇ ਉਧਰੋਂ ਬਾਕੀ ਆਪਣੇ 10 ਗੁਰੂ ਆ ਗਏ। ਗੁਰਦੁਆਰੇ 'ਚ ਵੀ ਹੈਗੇ ਆਪਣੇ ਬੰਦੇ ਬੜੇ, ਕਈਆਂ ਦੇ ਨਾਮ ਵੀ ਹੈਗੇ ਆ ਆਪਣੇ ਜਿਹੜੇ ਰਵਿਦਾਸੀਆ ਸਿੰਘ ਆ, ਕਈਆਂ ਦਾ ਨਾਮ ਹੈਗੇ ਜਿੱਦਾਂ ਉਹਨਾਂ ਦੇ ਨਾਮ ਵੀ ਸਿੰਘ ਵੀ ਚੱਲਦੇ ਆ, ਕੌਰ ਵੀ ਚੱਲਦਾ ਉਹਨਾਂ ਦਾ ਨਾਮ। ਜਿੱਦਾਂ ਮੈਂ ਥੋੜ੍ਹੇ ਦਿਨ ਪਿਛਲੇ ਹਫ਼ਤੇ ਦੇਖਿਆ, ਮੈਨੂੰ ਪਹਿਲਾਂ ਨਹੀਂ ਸੀ ਪਤਾ, ਮੇਰੀ ਜਿਹੜੀ ਸਾਲੀ ਬਣੀ, ਸੱਕੀ ਸਾਲੀ ਮੇਰੀ ਜਿਹੜੀ ਆ, ਉਹਦੇ ਜਿਹੜੇ ਸਹੁਰਾ ਸਾਹਿਬ ਆ ਉਹ ਸਿੰਘ ਆ, ਉਹਨਾਂ ਦੀ ਜਿਹੜੀ ਸਾਸੂ ਮਾਂ ਆ ਉਹਨਾਂ ਦਾ ਨਾਂ ਕੌਰ ਆ। ਤੇ ਮੈਂ ਹੈਰਾਨ ਵੀ ਹੋਇਆ ਤੇ ਚਲੋ ਖੁਸ਼ ਵੀ ਹੋਇਆ ਕਿ ਚਲੋ ਆਪਣੀ ਬਰਾਦਰੀ ਜਿਹੜੀ ਹੈ ਇਹ ਸਾਰੇ ਪਾਸੇ ਆ, ਠੀਕ ਹੈ ਨਾ। ਹੁਣ ਜਿੱਦਾਂ ਮੇਰਾ ਨਾਮ Jatinder Kumar ਆ ਤੇ ਉਹ ਜਿਹੜਾ ਮੇਰਾ ਸਾਂਢੂ ਲੱਗਦਾ ਹੈ ਨਾ, ਉਹਦਾ ਨਾਂ ਸਿੰਘ ਆ। ਤੇ ਕਈ ਲੋਕੀ ਸੋਚਦੇ ਆ ਜੀ ਇਹ ਹਿੰਦੂ ਆ ਤੇ ਉਹਨਾਂ ਨੂੰ ਕਹਿੰਦੇ ਇਹ ਸਰਦਾਰ ਆ, ਹਨਾ। ਪਰ ਆਪਾਂ ਕਿਸੇ ਪਾਸੇ ਜੋਗੇ ਨਹੀਂ, ਵਿੱਚੇ ਹੀ ਘੁੰਮਦੇ ਫਿਰਦੇ। ਜਿੱਦਾਂ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਸਿੰਘ ਸਾਜੇ ਸੀ, ਹਨਾ, ਉਦੋਂ ਸਾਰੀਆਂ ਬਰਾਦਰੀਆਂ ਉਹਨਾਂ ਨੇ ਇਕੱਠੀਆਂ ਕੀਤੀਆਂ ਸੀ ਵੀ ਕੋਈ ਧਰਮ ਨਹੀਂ ਹੋਣਾ ਚਾਹੀਦਾ। ਸਿੰਘ ਜਿਹੜਾ ਆ, ਸਿੱਖ ਜਿਹੜਾ ਆ, ਉਹਦਾ ਕੋਈ ਧਰਮ ਨਹੀਂ ਆ। ਤੇ ਮੈਂ ਵੀ ਸੋਚਦਾ, ਕਿਉਂਕਿ ਮੈਂ ਹੁਣ ਜਿੱਦਾਂ ਇੰਨੀ ਦੇਰ ਹੋ ਗਈ ਆ ਗੁਰਦੁਆਰਾ ਸਾਹਿਬ ਵੀ ਜਾਈਦਾ ਤੇ ਵਧੀਆ ਲੱਗਦਾ ਆਪਾਂ ਨੂੰ। ਮੇਰਾ ਬੱਚਾ ਆਪ ਕਹਿੰਦਾ ਮੈਨੂੰ, ਕਹਿੰਦਾ ਚਿੱਟੀ ਦਾੜ੍ਹੀ ਵਾਲੇ ਬਾਬਾ ਜੀ ਉਹ ਮੈਨੂੰ ਬੜੇ ਵਧੀਆ ਲੱਗਦੇ ਆ, ਪਸੰਦ ਕਰਦਾ। ਜਦੋਂ ਤੁਹਾਡਾ ਰੁਝਾਨ ਉੱਦਾਂ ਹੀ ਜਾਂਦਾ ਜਿੱਧਰ ਤੁਹਾਡੀ ਫੈਮਿਲੀ ਆ, ਹਨਾ, ਉੱਦਾਂ ਤੁਹਾਡੇ ਬੱਚੇ ਵੀ ਉੱਧਰ ਅਟਰੈਕਟਿਵ ਹੁੰਦੇ ਆ। ਤੇ ਵਧੀਆ ਗੱਲ ਆ ਚਲੋ। ਤੇ ਚਲੋ ਦੇਣ ਤੇ ਬੜੀ ਆ ਮਾਲਕਾਂ ਦੀ, ਬਾਬਿਆਂ ਦੀ, ਗੁਰੂਆਂ ਦੀ ਵੀ ਬੜੀ ਦੇਣ ਆ ਜੀ। ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਾਰੇ ਪਰਿਵਾਰ ਵਾਰਤਾ, ਹੈ ਨਾ, ਤੇ ਗੁਰੂ ਨਾਨਕ ਦੇਵ ਜੀ ਨੇ ਇੰਨੀਆਂ ਉਦਾਸੀਆਂ ਕੀਤੀਆਂ, ਬਹੁਤ ਦੇਣ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ, ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਦਰਜ ਕੀਤੀ ਆ ਗੁਰੂ ਰਾਮਦਾਸ ਜੀ ਨੇ, ਤੇ ਇਹ ਬਹੁਤ ਵੱਡੀ ਗੱਲ ਹੈ। ਤੇ ਮਹਰਿਸ਼ੀ ਵਾਲਮੀਕ ਨੂੰ ਵੀ ਕੋਟ ਕੋਟ ਪ੍ਰਣਾਮ ਹੈ ਜੀ। ਉਹਨਾਂ ਦਾ ਵੀ ਜਦੋਂ ਜਨਮ ਦਿਹਾੜਾ, ਮੇਰਾ ਮਤਲਬ ਗੱਲ ਕਰਨ ਦਾ ਇਹ ਸੀਗਾ, ਜਿੱਦਾਂ ਹੁਣ ਜਨਮ ਦਿਹਾੜਾ ਆ ਰਿਹਾ, ਅਸੀਂ ਸਾਰਿਆਂ ਦੇ ਘਰ ਤਸਵੀਰਾਂ ਲੱਗੀਆਂ ਹਨਾ, ਸਾਡਾ ਕੋਈ ਇੱਕ ਰਵਿਦਾਸੀਆ ਨਹੀਂ ਹੋਏਗਾ ਜਿਹਦੇ ਘਰ 'ਚ ਕਿਸੇ ਬਾਬੇ ਦੀ ਫੋਟੋ ਜਿਹੜੀ ਉਹ ਰਹਿ ਗਈ ਹੋਏਗੀ ਲੱਗਣੋਂ। ਮਾਤਾ ਦੀ, ਸ਼ਿਵ ਜੀ ਦੀ, ਗੁਰੂ ਨਾਨਕ ਦੇਵ ਦੀ, ਗੁਰੂ ਗੋਬਿੰਦ ਸਿੰਘ ਜਾਂ ਗੁਰਦੁਆਰੇ ਦੀ, ਹਰਿਮੰਦਰ ਸਾਹਿਬ ਦੀ, ਹਨਾ, ਹਰ ਤਰ੍ਹਾਂ ਦੇ ਜਿਹੜੇ ਉਹ ਪਿਕਚਰਾਂ, ਤਸਵੀਰਾਂ ਘਰ ਹੁੰਦੀਆਂ ਉਹਨਾਂ ਦੇ। ਤੇ ਬਾਕੀ ਜਿਹੜੀ ਦੂਜੀਆਂ ਬਰਾਦਰੀਆਂ ਲੈ ਲਓ ਤੁਸੀਂ, ਮੈਂ ਨਾਂ ਨਹੀਂ ਲੈਂਦਾ, ਲੇਕਿਨ ਜਿੰਨੀਆਂ ਹੋਰ ਦੂਸਰੀਆਂ ਬਰਾਦਰੀਆਂ ਹਨ, ਉਹ ਕੋਈ ਆਪਣੇ ਘਰ ਬਾਬੇ ਰਵਿਦਾਸ ਦੀ ਫੋਟੋ ਰੱਖ ਕੇ ਰਾਜੀ ਨਹੀਂ ਆ।
ਹਾਲਾਂਕਿ ਇਹ ਕਹਿਣਗੇ ਜੀ ਨਹੀਂ ਜੀ, ਆਪਾਂ ਮੂਰਤੀ ਪੂਜਾ ਦਾ ਖੰਡਨ ਕਰਦੇ ਹਾਂ ਵੀ ਸਾਡੇ ਗੁਰੂ ਨੇ ਸਾਨੂੰ ਕਿਹਾ ਕਿ ਮੂਰਤੀ ਪੂਜਾ ਨਹੀਂ ਕਰਨੀ। ਮੂਰਤੀ ਪੂਜਾ ਦੱਸੋ ਤੁਸੀਂ, ਜਿਹੜੇ ਇਹਨਾਂ ਦੇ ਆਪਣੇ ਵੀ ਘਰ, ਉੱਥੇ ਵੀ ਉਹਨਾਂ ਨੇ ਮੂਰਤੀਆਂ ਰੱਖੀਆਂ ਹੋਣਗੀਆਂ, ਮੂਰਤੀਆਂ ਜ਼ਰੂਰ ਹੁੰਦੀਆਂ। ਗੁਰੂ ਨਾਨਕ ਦੇਵ ਦੀ ਵੀ ਹੋਏਗੀ, ਗੁਰੂ ਗੋਬਿੰਦ ਸਿੰਘ ਦੀ ਵੀ ਹੋਏਗੀ, ਦਸਾਂ ਗੁਰੂਆਂ ਦੀ ਹੋਣਗੀ। ਤੇ ਉੱਧਰੋਂ ਦੂਜੇ ਜਿਹੜੇ ਹਿੰਦੂ ਆਪਣੇ ਆਪ ਦੇ ਕਹਿੰਦੇ ਆ, ਚਲੋ ਜਿੱਦਾਂ ਮੈਂ ਵੀ ਹਿੰਦੂ ਹਾਂ ਨਾ, ਤੇ ਉਹ ਉਹਨਾਂ ਦੇ ਘਰ 'ਚ ਸ਼ਿਵ ਜੀ ਮਹਾਰਾਜ ਜਾਂ ਹੋਰ ਵੀ ਜਿੰਨੇ ਦੇਵੀ ਦੇਵਤੇ, ਹਰ ਇੱਕ ਦੀ ਫੋਟੋ ਹੁੰਦੀ ਘਰ 'ਚ, ਹਨਾ। ਤੇ ਮੇਰੇ ਕਹਿਣ ਦਾ ਮਤਲਬ, ਜੇ ਤੁਸੀਂ ਸ਼ਰਧਾ ਰੱਖਦੇ ਆ ਤੇ ਏਦਾਂ ਵਿਤਕਰਾ ਨਹੀਂ ਹੋਣਾ ਚਾਹੀਦਾ, ਫੋਟੋ ਹੋਣੀ ਚਾਹੀਦੀ ਹੈ। ਫੋਟੋ ਇਹ ਨਹੀਂ ਕਿ ਮੇਰੇ ਕਹਿਣ ਤੇ ਤੁਸੀਂ ਫੋਟੋ ਰੱਖੋ, ਤੁਹਾਡਾ ਦਿਲ ਵੀ ਹੋਣਾ ਚਾਹੀਦਾ। ਇਹ ਨਹੀਂ ਦਿਖਾਵਾ ਵੀ ਤੁਸੀਂ ਫੋਟੋ ਰੱਖ ਲਈ ਹੈ ਕਿ ਕੋਈ ਆਏ ਗਏ ਰਵਿਦਾਸੀਆ ਤੇ ਉਹ ਖੁਸ਼ ਹੋਏਗਾ ਦੇਖ ਕੇ ਵੀ ਹਾਂ ਵੀ ਬਾਬੇ ਰਵਿਦਾਸ ਦੀ ਫੋਟੋ ਰੱਖੀ ਹੈ ਘਰ। ਏਦਾਂ ਨਹੀਂ। ਹੁਣ ਜਦੋਂ ਮੈਂ ਫੋਟੋ ਰੱਖੀ ਆਪਣੀ ਸਾਡੇ ਘਰ ਗੁਰੂ ਨਾਨਕ ਦੇਵ ਜੀ ਦੀ ਜਾਂ ਦਸਾਂ ਪਾਤਸ਼ਾਹੀਆਂ ਦੀ ਫੋਟੋ ਹੈ, ਤੇ ਫਿਰ ਸ਼ਿਵ ਜੀ ਦੀ ਫੋਟੋ ਹੈ, ਸ਼ਾਇਦ ਸ਼ਿਵ ਜੀ ਦੀ ਫੋਟੋ ਨਹੀਂ ਹੋਣੀ, ਮਾਤਾ ਦੀ ਹੋਏਗੀ ਸ਼ਾਇਦ, ਗੁਰੂ ਰਵਿਦਾਸ ਜੀ ਦੀ ਆ। ਤੇ ਬਾਕੀ ਆਪਾਂ ਆਪਣਾ ਦਿਲ ਕਰਦਾ ਆਪਾਂ ਰੱਖੀਏ, ਹਨਾ। ਕਿਸੇ ਦਾ ਦਿਲ ਕਰਦਾ ਤਾਂ ਰੱਖਿਓ, ਕਿਸੇ ਦੇ ਕਹਿਣ ਤੇ ਨਾ ਕੋਈ ਰੱਖਦਾ, ਹਨਾ। ਲੇਕਿਨ ਦਿਲ 'ਚੋਂ ਹੋਣਾ ਚਾਹੀਦਾ। ਤੇ ਤੁਹਾਡੇ ਦਿਲ 'ਚ ਇਹ ਹੈ ਨਹੀਂ ਪਿਆਰ ਵੀ ਆਪਾਂ ਜੀ ਰੱਖੀਏ, ਕਿਉਂਕਿ ਆਦਰ ਸਤਿਕਾਰ ਜਿਹੜਾ ਉਹ ਦੇਣਾ, ਉਹ ਜਿਹੜਾ ਬਹੁਤ ਵੱਡੀ ਗੱਲ ਹੈ। ਉਹਦੇ ਵਾਸਤੇ ਇੱਕ ਬੰਦਾ ਜਿਹੜਾ ਨਾ ਬਹੁਤ ਸੂਝਵਾਨ ਬੰਦਾ ਜਾਂ ਸਿਆਣਾ ਬੰਦਾ ਹੋਣਾ ਚਾਹੀਦਾ, ਜਿਹੜਾ ਹਰ ਇੱਕ ਨੂੰ ਸਤਿਕਾਰ ਦੇ ਸਕੇ। ਤੇ ਜਦੋਂ ਇੱਕ ਬੰਦੇ 'ਚ ਹਉਮੈ ਆ ਜਾਂਦੀ ਹੈ ਨਾ, ਉਹ ਬੰਦਾ ਸਤਿਕਾਰ ਨਹੀਂ ਦੇ ਸਕਦਾ ਕਿਸੇ ਨੂੰ। ਤੇ ਏਦਾਂ ਦੇ ਬੰਦੇ ਬਹੁਤ ਆ ਜਿਹੜੇ ਸਤਿਕਾਰ ਨਹੀਂ ਦੇ ਸਕਦੇ, ਨਾ ਉਹ ਦੇਣਾ ਚਾਹੁੰਦੇ ਆ। ਜਿਵੇਂ ਮੈਨੂੰ ਇੱਕ ਵਾਰੀ ਇੱਕ ਬੰਦਾ ਕਹਿੰਦਾ ਹੈ ਜੀ, ਤੁਹਾਡੇ ਕਹਿੰਦਾ ਜੀ ਤੁਸੀਂ ਮੂਰਤੀ ਪੂਜਾ ਕਰਦੇ ਹੋ, ਹਨਾ। ਮੈਂ ਕਿਹਾ ਜੀ ਮੂਰਤੀ ਪੂਜਾ ਕਰਦੇ ਹੋ, ਇਹਦਾ ਮਤਲਬ? ਕਹਿੰਦਾ ਤੁਸੀਂ ਮੂਰਤੀ ਪੂਜਾ ਕਰਦੇ। ਮੈਂ ਕਿਹਾ ਜੀ ਅੱਛਾ ਚਲੋ ਠੀਕ ਆ, ਮੈਂ ਮੂਰਤੀ ਪੂਜਾ ਕਰਦੇ। ਉਹ ਸੋਚਦਾ ਸੀ ਮੈਂ ਹਿੰਦੂ ਹਾਂ ਸ਼ਾਇਦ, ਹਨਾ। ਚਲੋ ਫਿਰ ਵੀ ਐਨੀਵੇ, ਮੈਂ ਕਿਹਾ ਹਾਂਜੀ ਮੂਰਤੀ ਪੂਜਾ ਕਰਦੇ ਹੋ ਤੁਸੀਂ, ਦੱਸੋ ਵਾ ਜਿਹੜਾ ਗੁਰਦੁਆਰਾ ਸਾਹਿਬ ਆ, ਹਾਲ ਆ, ਹਨਾ, ਮੈਂ ਹਾਲ 'ਚ ਬੈਠੇ ਸੀ ਉਦੋਂ। ਮੈਂ ਕਿਹਾ ਹਾਲ 'ਚ ਦੱਸੋ ਮੈਨੂੰ ਦੀਵਾਰ ਤੇ ਕਿੰਨੀਆਂ ਫੋਟੋਆਂ ਲੱਗੀਆਂ? ਇਹ ਮੂਰਤੀ ਪੂਜਾ ਨਹੀਂ? ਅੰਦਰ ਚਲੇ ਜਾਓ ਤੁਸੀਂ, ਅੰਦਰ ਵੀ ਫੋਟੋਆਂ ਲੱਗੀਆਂ। ਤੇ ਮੈਂ ਨਹੀਂ ਕਹਿ ਰਿਹਾ ਕਿ ਫੋਟੋਆਂ ਲੱਗੀਆਂ ਤੇ ਗਲਤ ਆ, ਨਹੀਂ, ਗਲਤ ਨਹੀਂ ਹੈ। ਤੁਹਾਡਾ ਇੱਕ ਸਤਿਕਾਰ ਹੁੰਦਾ ਮਨ 'ਚ ਤੁਹਾਡੇ ਇੱਕ, ਜਿੱਦਾਂ ਆਪਾਂ ਬਚਪਨ ਤੋਂ ਦੇਖਦੇ ਹਾਂ ਕਿ ਕਮਰੇ 'ਚ ਕਿਸੇ ਤਰ੍ਹਾਂ ਦੀ ਫੋਟੋ ਹੋਏਗੀ ਨਾ, ਮੱਥਾ ਸਵੇਰੇ ਉੱਠ ਕੇ ਮੱਥਾ ਟੇਕਦਾ, ਦਿਲ ਆਪਣੇ ਨੂੰ ਖੁਸ਼ੀ ਹੁੰਦੀ ਹੈ ਜਾਂ ਦਿਲ ਨੂੰ ਜਿਹੜਾ ਹੌਸਲਾ ਹੁੰਦਾ ਹੈ ਨਾ। ਫੋਟੋਆਂ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਇੱਕ ਦਿਲ 'ਚ ਤੁਹਾਡੇ ਤਸਵੀਰ ਵਸ ਜਾਂਦੀ ਹੈ ਨਾ, ਜਿੱਦਾਂ ਹੁਣ ਗੁਰੂ ਨਾਨਕ ਦੇਵ ਜੀ ਦੀ ਫੋਟੋ ਆਪਾਂ ਦੇਖੀ ਆ, ਉਹ ਤਸਵੀਰ ਤੁਸੀਂ ਨਹੀਂ ਦੇਖਦੇ ਕਿਤੇ ਹੁਣ, ਨਾ ਵੀ ਹੋਵੇ, ਜਦੋਂ ਤੁਸੀਂ ਕਿਤੇ ਜਾਂਦੇ ਆ, ਤੁਹਾਡੇ 'ਚੋਂ ਕੋਈ ਔਂਕੜ ਆ ਜੇ, ਬਾਬਾ ਨਾ ਕਰੇ, ਹਨਾ, ਕਿਸੇ ਤਰ੍ਹਾਂ ਦੀ ਗੱਲ ਹੋਵੇ, ਉਹ ਤਸਵੀਰ ਤੁਹਾਡੇ ਜ਼ਿਹਨ 'ਚ, ਤੁਹਾਡੇ ਦਿਮਾਗ 'ਚ ਉਹ ਤਸਵੀਰ ਘੁੰਮਦੀ ਹੈ ਜੋ ਤੁਸੀਂ ਦੇਖੀ ਆ। ਜੇ ਤਸਵੀਰ ਨਾ ਹੋਏਗੀ, ਤੁਸੀਂ ਕਿਹਨੂੰ ਦੇਖੋਗੇ? ਤਸਵੀਰ ਵੀ ਜਿਹੜੀ ਅੱਛੀ ਗੱਲ ਆ, ਵਧੀਆ ਗੱਲ ਆ, ਹਨਾ। ਅੱਛਾ ਜੀ, ਕਹਿੰਦੇ ਜੀ ਤਸਵੀਰਾਂ ਏਦਾਂ ਤੁਸੀਂ ਮੂਰਤੀ, ਮੈਨੂੰ ਕਿਹਾ ਦੱਸੋ ਇੱਥੇ ਜਿੱਥੇ ਫੋਟੋਆਂ ਕਿੱਥੇ ਨਹੀਂ ਲੱਗੀਆਂ? ਹਾਂਜੀ। ਤੇ ਉਹ ਗੁੱਸਾ ਕਰ ਲਿਆ ਇੰਨੀ ਗੱਲ ਦਾ, ਕਹਿੰਦੇ ਜੀ ਏਦਾਂ ਨਹੀਂ। ਤੇ ਮੈਂ ਕਿਹਾ ਯਾਰ ਸ਼ੁਰੂਆਤ ਕਿਹਨੇ ਕੀਤੀ? ਗੁੱਸਾ ਕਰਨ ਵਾਲੀ ਤੇ ਗੱਲ ਹੀ ਕੋਈ ਨਹੀਂ। ਚਲੋ ਐਨੀਵੇ, ਕਿਹੜੀ ਗੱਲ, ਟੌਪਿਕ ਕਿੱਧਰ ਲੈ ਗਏ ਆਪਾਂ।